ਚੋਰਾਂ ਨੂੰ ਚੋਰੀ ਕਰਨੀ ਉਸ ਸਮੇਂ ਮਹਿੰਗੀ ਪੈ ਗਈ ਜਦੋਂ ਚੋਰ ਚੋਰੀ ਕਰਨ ਜਾਂਦੇ ਨੇ ਤੇ ਉਹਨਾਂ ਦੀ ਗੱਡੀ ਬੇਕਾਬੂ ਹੋ ਖੇਤਾਂ ਦੇ ਵਿੱਚ ਜਾ ਡਿੱਗਦੀ ਹੈ ਤੇ ਉਸ ਤੋਂ ਬਾਅਦ ਉਹ ਲੋਕਾਂ ਦੇ ਧੱਕੇ ਚੜ੍ਹ ਜਾਂਦੇ ਨੇ ਤੇ ਫਿਰ ਲੋਕਾਂ ਦੇ ਵੱਲੋਂ ਉਹਨਾਂ ਦੀ ਦੱਬ ਕੇ ਛਿੱਤਰ ਪਰੇਡ ਕੀਤੀ ਜਾਂਦੀ ਹੈ ਤੇ ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਜਾਣਕਾਰੀ ਦਿੰਦਿਆਂ ਕਿਸਾਨ ਗੁਰਮਿੰਦਰ ਸਿੰਘ ਵਾਸੀ ਰਾਜਪੁਰਾ, ਜਿਸ ਦੀ ਚੋਰੀ ਹੋ ਗਈ ਸੀ ਮੱਝ, ਮੱਝ ਚੋਰੀ ਹੋਣ ਤੋਂ ਬਾਅਦ ਲਗਾਤਾਰ ਇਹਨਾਂ ਚੋਰਾਂ ਦੀ ਘੋਖ ਕਰਦਾ ਪੈਰ ਦੱਬਦਾ ਫਿਰਦਾ ਸੀਗਾ ਕਿਸਾਨ ਗੁਰਮਿੰਦਰ ਸਿੰਘ ਤੇ ਗੁਰਮਿੰਦਰ ਸਿੰਘ ਦੇ ਵੱਲੋਂ ਜਦੋਂ ਇਹਨਾਂ ਚੋਰਾਂ ਦੀ ਭਾਲ ਕੀਤੀ ਜਾਂਦੀ ਹੈ ਤਾਂ ਬੀਤੀ ਰਾਤ ਗੁਰਮਿੰਦਰ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਇਹਨਾਂ ਚੋਰਾਂ ਦੀ ਸੂਹ ਲੱਗਦੀ ਹੈ ਤੇ ਜਦੋਂ ਉਹ ਇਹਨਾਂ ਦੀ ਗੱਡੀ ਨੂੰ ਰੋਕਣਾ ਚਾਹੁੰਦੇ ਨੇ ਤਾਂ ਇਹਨਾਂ ਦੇ ਵੱਲੋਂ ਗੱਡੀ ਭਜਾ ਲਈ ਜਾਂਦੀ ਆ ਤੇ ਫਿਰ ਇਹਨਾਂ ਦੀ ਗੱਡੀ ਜਿਹੜੀ ਆ ਉਹ ਅੱਗੇ ਜਾ ਕੇ ਬੇਕਾਬੂ ਹੋ ਖੇਤਾਂ ਦੇ ਵਿੱਚ ਜਾ ਪਲਟਦੀ ਆ, ਜਿਸ ਤੋਂ ਬਾਅਦ ਪਹਿਲਾਂ ਤਾਂ ਇਹਨਾਂ ਦੇ ਵੱਲੋਂ ਇਹਨਾਂ ਚੋਰਾਂ ਨੂੰ ਗੱਡੀ ਤੋਂ ਬਾਹਰ ਕੱਢਿਆ ਜਾਂਦਾ ਤੇ ਫਿਰ ਦੱਬ ਕੇ ਛਿੱਤਰ ਪਰੇਡ ਕੀਤੀ ਜਾਂਦੀ ਹੈ। ਹਾਲਾਂਕਿ ਜਿਹੜੇ ਨਜ਼ਦੀਕੀ ਲੋਕ ਸੀਗੇ, ਇੰਨਾ ਖੜਕਾ ਹੋਣ ਦੇ ਬਾਵਜੂਦ ਉਹ ਵੀ ਉੱਥੇ ਇਕੱਠੇ ਹੋ ਜਾਂਦੇ ਨੇ ਤੇ ਭੀੜ ਦੇ ਵੱਲੋਂ ਇਹਨਾਂ ਦੀ ਛਿੱਤਰ ਪਰੇਡ ਕੀਤੀ ਜਾਂਦੀ ਹੈ ਤੇ ਫਿਰ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਹਾਲਾਂਕਿ ਜਿਹੜੇ ਇਹਨਾਂ ਦੇ ਕੋਲੋਂ ਜਿਹੜੀਆਂ ਤਿੰਨ ਤੋਂ ਚਾਰ ਦੇ ਕਰੀਬ ਜਿਹੜੀਆਂ ਮੱਝਾਂ ਬਰਾਮਦ ਕੀਤੀਆਂ ਗਈਆਂ ਨੇ, ਚੋਰੀ ਦੀਆਂ ਮੱਝਾਂ ਨੇ ਇਹ ਇਹ ਲਗਾਤਾਰ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਉਹ ਮੱਝਾਂ ਚੋਰੀ ਕਰਦੇ ਹੋਏ ਨਜ਼ਰ ਆ ਰਹੇ ਸੀ। ਲਗਾਤਾਰ ਸੀਸੀਟੀਵੀ ਖੰਗਾਲਦਾ ਕਿਸਾਨ ਗੁਰਮਿੰਦਰ ਸਿੰਘ ਇਹਨਾਂ ਤੱਕ ਪਹੁੰਚ ਜਾਂਦਾ ਤੇ ਉਸ ਤੋਂ ਬਾਅਦ ਫਿਰ ਇਹਨਾਂ ਨਾਲ ਜੋ ਬੀਤਦੀ ਹੈ, ਜੋ ਹੁੰਦਾ ਉਹ ਸੁਣੋ ਕਿਸਾਨ ਗੁਰਮਿੰਦਰ ਸਿੰਘ ਦੀ ਜ਼ੁਬਾਨੀ।
ਹਾਂਜੀ ਸਰ, ਕੀ ਤੁਹਾਡਾ ਨਾਂ ਔਰ ਕਿ- ਕਿਹੜਾ ਪਿੰਡ ਹੈ?
ਗੁਰਸ਼ਿੰਦਰ ਸਿੰਘ ਨਾਂ ਜੀ ਮੇਰਾ, ਰਾਜਪੁਰ ਪਿੰਡ ਆਪਣਾ।
ਕੀ ਤੁਹਾਡਾ ਨੁਕਸਾਨ ਹੋਇਆ ਸੀ ਜਿਹੜਾ ਚੋਰਾਂ ਵੱਲੋਂ ਬੀਤੇ ਦਿਨ ਕੀਤਾ ਗਿਆ?
ਆਪਣੇ ਜੀ ਮੱਝ ਖੋਲ ਕੇ ਲੈ ਗਏ ਸੀ ਤੇ ਮੱਝ ਖੋਲ ਕੇ ਲੈ ਗਏ ਅਹ ਆਪਣੇ ਕੋਈ ਮੁੰਡੇ ਰਾਤ ਚੋਰੀ ਕਰਕੇ ਲੈ ਗਏ ਇੱਥੋਂ। ਆਪਾਂ ਇਹਦਾ ਕੋਤਵਾਲੀ ਪਰਚਾ ਵੀ ਦ- ਦਰਜ ਕਰਵਾਇਆ, ਦਰਖਾਸਤ ਦਰਜ ਕਰਵਾਈ ਸੀ ਤੇ ਆਪਣੇ ਉੱਥੋਂ ਆਪਣੇ ਨਾਲ ਲਾ ਕੇ ਸੱਜਣ ਮਿੱਤਰਾਂ ਲੈ ਕੇ ਅਸੀਂ ਵੀ ਇਹਨਾਂ ਦੀ ਭਾਲ ਕੀਤੀ।
ਮਤਲਬ ਤੁਸੀਂ ਖੁਦ ਆਪ ਭਾਲ ਕੀਤੀ ਹੈ?
ਆਪ ਭਾਲ ਕੀਤੀ ਵੀ ਭਾਲ ਕਰਕੇ ਨਾਲ ਸਾਡੇ ਚਲੋ ਪੁਲਿਸ ਦਾ ਸਹਿਯੋਗ ਹੈ ਸਾਡੇ ਨਾਲ ਵੀ ਭਾਲ ਕਰਕੇ ਅਸੀਂ ਬੰਦੇ ਲੱਭੇ, ਬੰਦੇ ਲੱਭ ਕੇ ਅਸੀਂ ਆਪਦੀ ਮੱਝ ਲੱਭ ਲਿਆਂਦੀ ਹੈ ਜੀ।
ਨਹੀਂ, ਤੁਸੀਂ ਉਹ ਚੋਰਾਂ ਤੱਕ ਕਿੱਦਾਂ ਪਹੁੰਚੇ ਤੁਸੀਂ?
ਬਸ ਜੀ ਇਦਾਂ ਹੀ ਉਹਨਾਂ ਦੀ ਪੈੜ ਤੇ ਵੀ ਇਦਾਂ ਲੱਭਦੇ ਰਹੇ ਦੋ ਚਾਰ ਦਿਨ, ਕੈਮਰੇ ਫੋਲੇ ਅਹ ਪਿੰਡਾਂ ਦੇ ਆਸੇ-ਪਾਸਿਓਂ ਤੇ ਕੈਮਰਿਆਂ 'ਚ ਉਹਨਾਂ ਦੀਆਂ ਤਸਵੀਰਾਂ ਫੋਟੋਆਂ ਆ ਗਈਆਂ ਜੀ।
ਉਹ ਜਿਹੜੇ ਕਥਿਤ ਚੋਰ ਸੀਗੇ, ਉਹ ਤੁਹਾਡੇ ਇੱਥੇ ਪਹਿਲੋਂ ਕੰਮਕਾਰ ਕਰਨ ਆਉਂਦੇ ਰਹੇ ਆ?
ਹਾਂਜੀ, ਅ, ਮੇਰੇ ਉਹ ਮਹੀਨਾ ਪਹਿਲੋਂ ਜੀ ਖਾਦ ਪਾ ਕੇ ਗਿਆ ਸੀ, ਖਾਦ ਪਾ ਕੇ ਗਿਆ ਸੀ ਤੇ ਬਾਅਦ ਮਹੀਨੇ ਬਾਅਦ ਆਣ ਕੇ ਮੇਰੀ ਮੱਝ ਚੋਰੀ ਚੋਰੀ ਕਰਕੇ ਲੈ ਗਿਆ।
ਮਤਲਬ ਉਹਨਾਂ ਨੂੰ ਤੁਹਾਨੂੰ ਉਹਨਾਂ ਨੂੰ ਉਹਨਾਂ ਤੇ ਸ਼ੱਕ ਸੀਗਾ?
ਮੈਨੂੰ ਉੱਤੇ ਸ਼ੱਕ ਸੀ ਵੀ ਉਹ ਪੁੱਠੇ ਸਿੱਧੇ ਕੰਮ ਇਦਾਂ ਦੇ ਕਰਦਾ ਵਾ, ਵੀ ਨਸ਼ੇ ਪੱਤੇ ਦਾ ਆਦੀ ਆ, ਵੀ ਇਦਾਂ ਦੇ ਕੰਮ ਕਰਦਾ ਵਾ।
ਠੀਕ ਹੈ ਜੀ। ਤੇ ਪੁਲਿਸ ਦਾ ਕਿਹੋ ਜਿਹਾ ਸਹਿਯੋਗ ਰਿਹਾ ਤੁਹਾਡੇ ਨਾਲ?
ਪੁਲਿਸ ਦਾ ਸਹਿਯੋਗ ਬਹੁਤ ਵਧੀਆ ਹੈ ਸਾਡੇ ਨਾਲ। ਆਪਣੇ ਪਹਿਲੋਂ ਕੋਤਵਾਲੀ ਵਾਲਿਆਂ ਦਾ, ਫਿਰ ਆਪਾਂ ਉਹਨਾਂ ਨੂੰ ਸੀਏ ਸਟਾਫ 'ਚ ਦਰਖਾਸਤ ਦਿੱਤੀ ਵੀ ਆਪਣੇ ਉਹ ਥਾਣਾ ਸੀਏ ਸਟਾਫ ਵਾਲੇ ਮੁਖੀ ਆਪਣੇ ਜਰਨੈਲ ਸਿੰਘ ਜੀ, ਉਹਨਾਂ ਵੀ ਬਹੁਤ ਸਾਥ ਦਿੱਤਾ ਆਪਣਾ।
ਤੇ ਪੁਲਿਸ ਜਾਂਚ ਵਿੱਚ ਹੋਰ ਵੀ ਕੋਈ ਜਿਹੜੇ ਇਦਾਂ ਦੇ ਉਹਨਾਂ ਨੇ ਅਪਰਾਧ ਕੀਤੇ ਸਾਹਮਣੇ ਆਏ ਆ?
ਹੁਣ ਮੰਨਣ ਤੇ ਦਇਆ ਜੀ, ਲਾਗੇ ਲਾਗੇ ਅਸੀਂ ਵੀ ਕਾਫੀ ਚੋਰੀਆਂ ਕੀਤੀਆਂ ਵਾ।
ਠੀਕ ਹੈ ਜੀ।
ਬਾਕੀ ਹੁਣ ਇਹ ਤਾਂ ਚਲੋ ਮੁਲਾਜ਼ਮਾਂ ਨੇ ਆਪੇ ਮਨਾ ਲੈਣਾ ਜੀ।
ਇਸ ਤੁਹਾਡੇ ਇਲਾਕੇ 'ਚ ਪਹਿਲੋਂ ਵੀ ਕੋਈ ਇਦਾਂ ਦੀਆਂ ਚੋਰੀਆਂ ਜਾਂ ਵਾਰਦਾਤਾਂ ਇੱਦਾਂ ਦੀਆਂ ਹੋ ਰਹੀਆਂ ਸੀਗੀਆਂ?
ਵਾਰਦਾਤਾਂ ਸਾਡੇ ਲਾਗੇ ਲਾਗੇ ਬਹੁਤ ਹੋ ਰਹੀਆਂ ਸੀ ਜੀ। ਜਿੱਦਾਂ ਸਾਡੇ ਲਾਗੇ ਭਵਾਨੀ ਅੱਡ- ਪੁਰ ਅੱਡੇ ਤੇ ਬਹੁਤ ਚੋਰੀਆਂ ਇਹਨਾਂ ਕੀਤੀਆਂ, ਮੰਨ ਵੀ ਰਹੇ ਆ ਇਹ ਵੀ ਅਸੀਂ ਲਾਗੇ ਲਾਗੇ ਮੱਝਾਂ ਖੋਲੀਆਂ।
ਤੇ ਇਹ ਤੁਹਾਡੀ ਜਿਹੜਾ ਨੁਕਸਾਨ ਕਿੰਨੇ ਕੁ ਦਾ ਹੋਇਆ ਸੀਗਾ?
ਆਪਣੀ ਮੱਝ ਇਹ ਲੱਖ ਸਵਾ ਲੱਖ ਦੀ ਮੱਝ ਇਹ ਲਿਆਂਦੀ ਵੀ ਹੁਣ ਗੱਭਣ ਹੈਗਾ ਸੂਣ ਵਾਲੀ, ਪਿਛਲੇ ਸੀਜ਼ਨ ਲੱਖ ਸਵਾ ਲੱਖ ਦੀ ਮੱਝ ਲਿਆਂਦੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਵੀ ਇਦਾਂ ਦੇ ਗਰੋਹ ਨੂੰ ਨੱਥ ਪਾਈ ਜਾਵੇ ਵੀ ਗਾਂਹ ਕਿਸੇ ਹੋਰ ਦਾ ਨੁਕਸਾਨ ਨਾ ਇਹ ਹੋਵੇ।